ਸੁਣ ਯਾਰ ਹਮਾਰੇ ਸੱਜਣਾ, ਇੱਕ ਕਰਾਂ ਬੇਨਤੀਆਂ। ਤਿਸ ਮੋਹਨ ਲਾਲ, ਤਿਸ ਮੋਹਨ ਲਾਲ ਪਿਆਰ ਪਿਆਰ, ਤਿਸ ਮੋਹਨ ਲਾਲ ਪਿਆਰੇ, ਹਾਂ ਫਿਰਾਂ ਖੋਜੰਤੀਆਂ। ਤੇਰੇ ਕਵਣ ਕਵਣ ਗੁਣਾ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਨ ਨਾ ਸਕੂੰ, ਤੂੰ ਠਾਕੁਰ ਊਚ ਭਗਵਾਨਾ, ਤੂੰ ਠਾਕੁਰ ਊਚ ਭਗਵਾਨਾ।
ਆਨੰਦ ਗੁਣੀ ਨਿਦਾਨ ਗੁਰੂ ਗਰੀਬ ਨਿਵਾਜ ਜੀਓ। ਜਪਣਾ ਜੀ ਸਤਿਨਾਮ।
ਸ੍ਰੀ ਵਾਹਿਗੁਰੂ ਜੀ।
ਮੈਂ ਹਾਂ ਪਾਪੀ ਗੁਨਾਹਗਾਰ,
ਤੂੰ ਏ ਬਖਸ਼ਣਹਾਰ,
ਕਰ ਭੁੱਲਿਆਂ ਨੂੰ ਮਾਫ਼,
ਮੇਰੀ ਸੱਚੀ ਸਰਕਾਰ।
ਸਾਡਾ ਤੇਰੇ ਤੋਂ ਬਗੈਰ ਨਾ ਕੋਈ ਹੋਰ ਆਸਰਾ।
ਸਾਨੂੰ ਸੱਚੇ ਪਾਤਸ਼ਾਹ ਜੀ ਤੇਰਾ ਆਸਰਾ, ਸਾਨੂੰ ਸੱਚੇ ਪਾਤਸ਼ਾਹ ਜੀ ਤੇਰਾ ਆਸਰਾ।
ਤੂੰ ਏ ਓਟ ਨਿਓਟਿਆਂ ਦੀ, ਜੱਗ ਜਾਣੇ ਸਾਰਾ ਏ।
ਦੀਦ ਤੇਰੀ ਚੋਂ ਹਰਦਾ ਹੈ ਪਰਤੱਖ ਨਜ਼ਾਰਾ ਹੈ।
ਤੂੰ ਏ ਓਟ ਨਿਓਟਿਆਂ ਦੀ, ਜੱਗ ਜਾਣੇ ਸਾਰਾ ਏ।
ਦੀਦ ਤੇਰੀ ਚੋਂ ਹਰਦਾ ਹੈ ਪਰਤੱਖ ਨਜ਼ਾਰਾ ਹੈ।
ਤੂੰ ਓ ਦਾਤਾ ਏ ਦਾਤਾਰ,
ਦੇਵੀ ਕਾਬ ਦਾ ਭੰਡਾਰ,
ਤੂੰ ਓ ਦਾਤਾ ਏ ਦਾਤਾਰ,
ਦੇਵੀ ਕਾਬ ਦਾ ਭੰਡਾਰ।
ਖੜਾ ਦਰ ਉੱਤੇ ਕਰ ਅਰਦਾਸ ਦਾਸਰਾ।
ਸਾਨੂੰ ਸੱਚੇ ਪਾਤਸ਼ਾਹ ਜੀ ਤੇਰਾ ਆਸਰਾ, ਸਾਨੂੰ ਸੱਚੇ ਪਾਤਸ਼ਾਹ ਜੀ ਤੇਰਾ ਆਸਰਾ।
ਹਿਰਦੇ ਦੇ ਵਿੱਚ ਬਾਣੀ ਤੇਰੀ ਘਰ ਕਰ ਜਾਵੇ ਜੀ।
ਮਿਹਰ ਕਰੋ ਇਸ ਮਨ ਦੇ ਵਿੱਚੋਂ ਮੈਂ ਮਰ ਜਾਵੇ ਜੀ।
ਹਿਰਦੇ ਦੇ ਵਿੱਚ ਬਾਣੀ ਤੇਰੀ ਘਰ ਕਰ ਜਾਵੇ ਜੀ। ਮਿਹਰ ਕਰੋ ਇਸ ਮਨ ਦੇ ਵਿੱਚੋਂ ਮੈਂ ਮਰ ਜਾਵੇ ਜੀ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੇ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ, ਬਾਣੀ ਤਾਂ ਗਾਵੋ ਗੁਰੂ ਕੇਰੀ ਬਾਣੀਆਂ ਸਿਰ ਬਾਣੀ।
ਹੋ
ਹਿਰਦੇ ਦੇ ਵਿੱਚ ਬਾਣੀ ਤੇਰੀ ਘਰ ਕਰ ਜਾਵੇ ਜੀ।
ਮਿਹਰ ਕਰੋ ਇਸ ਮਨ ਦੇ ਵਿੱਚੋਂ ਮੈਂ ਮਰ ਜਾਵੇ ਜੀ।
ਦਿਨ ਰਾਤੀ ਸੁਬਹ ਸ਼ਾਮ,
ਜੀ ਤੇ ਆਵਾਂ ਤੇਰਾ ਨਾਮ,
ਦਿਨ ਰਾਤੀ ਸੁਬਹ ਸ਼ਾਮ,
ਜੀ ਤੇ ਆਵਾਂ ਤੇਰਾ ਨਾਮ।
ਮਨ ਰਹੇ ਸਦਾ ਤੇਰੇ ਨਾਮ ਦਾ ਤੇ ਆਸਰਾ।
ਸਾਨੂੰ ਸੱਚੇ ਪਾਤਸ਼ਾਹ ਜੀ ਤੇਰਾ ਆਸਰਾ, ਸਾਨੂੰ ਸੱਚੇ ਪਾਤਸ਼ਾਹ ਜੀ ਤੇਰਾ ਆਸਰਾ।
ਸੇਵਾ ਸਿਮਰਨ ਨੇਕੀ ਤੋਂ ਨਾਹੀ ਸ਼ਰਮਾਵਾਂ ਮੈਂ।
ਮਿਹਰ ਕਰੋ ਤਾਂ ਬਿਨਾਂ ਗਰਜ ਤੋਂ ਦਰ ਚੱਲ ਆਵਾਂ
ਮੈਂ।
ਸੇਵਾ ਸਿਮਰਨ ਨੇਕੀ ਤੋਂ ਨਾਹੀ ਸ਼ਰਮਾਵਾਂ ਮੈਂ।
ਮਿਹਰ ਕਰੋ ਤਾਂ ਬਿਨਾਂ ਗਰਜ ਤੋਂ ਦਰ ਚੱਲਿਆ ਵਾਂ ਮੈਂ।
ਚੜ੍ਹ ਨਾਮ ਦੀ ਖੁਮਾਰ,
ਮਿੱਟੇ ਮਨ ਚੋਂ ਹੰਕਾਰ,
ਚੜ੍ਹ ਨਾਮ ਦੀ ਖੁਮਾਰ,
ਮਿੱਟੇ ਮਨ ਚੋਂ ਹੰਕਾਰ।
ਸਾਡਾ ਭਲਾ ਸਰਬੱਤ ਵਾਲਾ ਲੋੜ ਜਾਚਦਾ।
ਸਾਨੂੰ ਸੱਚੇ ਪਾਤਸ਼ਾਹ ਜੀ ਤੇਰਾ ਆਸਰਾ, ਸਾਨੂੰ ਸੱਚੇ ਪਾਤਸ਼ਾਹ ਜੀ ਤੇਰਾ ਆਸਰਾ, ਸਾਨੂੰ ਸੱਚੇ ਪਾਤਸ਼ਾਹ ਜੀ ਤੇਰਾ ਆਸਰਾ।
ਠੀਕ ਕਰ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਪਹਿਲਾਂ ਤੇ ਜਥੇ ਤੋਂ ਇਸ ਚੀਜ਼ ਦੀ ਮਾਫੀ ਚਾਹੁੰਦਾ, ਕਿਉਂਕਿ ਬਾਬਾ ਜੀ ਨੇ ਵੀ ਜਾਣਾ ਸੀ, ਜੱਜ ਸਾਹਿਬਾਨ ਆਪਣੇ ਕੋਲ ਆਏ ਨੇ, ਇਹਨਾਂ ਨੇ ਵੀ ਜਾਣਾ ਸੀ, ਕਿਉਂ ਕਈ ਕਾਰੋਬਾਰ ਲੀਕੇ ਹੁੰਦੇ ਨੇ, ਤੋਂ ਬਾਬਾ ਜੀ ਨੇ ਵੀ ਆਪਣਾ ਜਾਣਾ ਸੀ। ਬਾਬਾ ਭਾਗ ਸਿੰਘ ਜੀ ਆਪਣੇ ਕੋਲ ਨਾਨਕਸਰ ਕਲੇਰਾਂ ਪਹੁੰਚੇ ਨੇ ਤੇ ਇਹਨਾਂ ਦੇ ਵੀ ਉੱਥੇ ਬਹੁਤ ਵੱਡੀਆਂ ਜ਼ਿੰਮੇਵਾਰੀਆਂ ਨੇ, ਆਪਣੇ ਕੋਲ ਇੱਥੇ ਪਹੁੰਚੇ ਹੋਏ ਨੇ। ਇਹਨਾਂ ਨੂੰ ਗੁਰੂ ਘਰ ਵੱਲੋਂ ਔਰ ਸੰਗਤ ਵੱਲੋਂ ਬਹੁਤ ਸਤਿਕਾਰ ਤੇ ਮਾਣ ਸਨਮਾਨਿਤ ਕੀਤਾ ਜਾਂਦਾ ਹੈ। ਸਾਡੇ ਜੱਜ ਸਾਹਿਬਾਨ ਇਹਨਾਂ ਨੂੰ ਸਨਮਾਨਿਤ ਕਰਨਗੇ। ਬੋਲੇ ਸੋ ਨਿਹਾਲ। ਸੋ ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ। ਬਾਬਾ ਜੀ ਨੇ ਆਪਣਾ ਟਾਈਮ ਕੱਢਿਆ ਤੇ ਸੰਗਤਾਂ ਦੇ ਵਿੱਚ ਸਹਿਯੋਗਤ ਹੋਏ ਨੇ। ਸੋ ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ। ਹੁਣ ਅਗਲਾ ਪ੍ਰੋਗਰਾਮ ਆਪ ਜੀ ਢਾਡੀ ਸਾਹਿਬਾਨ ਤੋਂ ਆਪ ਸਰਵਣ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਵਾਹਿਗੁਰੂ ਜੀ। ਸਾਰੀ ਸੰਗਤ ਇੱਕ ਵਾਰ ਧਿਆਨ ਧਰ ਕੇ ਆਖੋ ਜੀ, ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਹਰ ਸੱਚੇ ਤਖਤ ਰਚਾਇਆ ਏ ਤੇ ਕੁੱਲ ਤਖਤੋਂ ਸ਼ਾਨ ਨਿਰਾਲੀ ਏ। ਹਰ ਸੱਚੇ ਤਖਤ ਰਚਾਇਆ ਏ ਤੇ ਕੁੱਲ ਤਖਤੋਂ ਸ਼ਾਨ ਨਿਰਾਲੀ ਏ, ਜਿੱਥੇ ਜਾਗਤ ਜੋਤ ਪਈ ਜਗਦੀ ਏ ਤੇ ਗੁਰੂ ਨਾਨਕ ਉਸ ਦਾ ਵਾਲੀ ਏ। ਧੰਨ ਨਾਨਕ ਨਿਰੰਕਾਰੀ ਜੋ ਦਸ ਜਾਮੇ ਆਪਣੇ ਧਾਰ ਗਿਆ, ਆਪੇ ਗੁਰੂ ਤੇ ਆਪੇ ਬਣ ਚੇਲਾ, ਉਹ ਜੱਗ ਦੇ ਅੰਦਰ ਜ਼ਾਹਰ ਗਿਆ।
ਲਹਿਣੇ ਤੋਂ ਅੰਗਦ ਕੀਤਾ ਏ ਤੇ ਅੰਗਦੋਂ ਅਮਰ ਕਹਾਇਆ ਏ, ਫਿਰ ਅਮਰਦਾਸ ਤੋਂ ਰਾਮਦਾਸ ਸੋਢੀ ਸੁਲਤਾਨ ਅਖਵਾਇਆ ਏ। ਦੋਹਿਤਾ ਬਾਣੀ ਕਾ ਬੋਹਿਤਾ ਬਣ ਗੁਰੂ ਅਰਜਨ ਸਾਹਿਬ ਸਹਾਇ ਨੇ, ਛਠਮ ਪੀਰ ਗੁਰੂ ਹਰਗੋਬਿੰਦ ਤੇ ਸਤਵੇਂ ਥਾਂ ਹਰ ਰਾਏ ਨੇ। ਹਰ ਦਾ ਰੂਪ ਹਰ ਕ੍ਰਿਸ਼ਨ ਜੋ ਬਾਲ ਗੁਰੂ ਬਖਸ਼ੰਦ ਹੋਏ, ਨੌਵੇਂ ਗੁਰੂ ਤੇਗ ਬਹਾਦਰ ਤੇ ਪਿਆਰਿਓ ਦਸਵੇਂ ਗੁਰੂ ਗੋਬਿੰਦ ਹੋਏ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਕਿੱਥੇ ਵਸਦੇ ਨੇ? ਵਿੱਚ ਆ ਖਾਲਸਾ ਪੰਥ ਸਮਾਏ ਨੇ। ਆਓ ਸਭ ਤੋਂ ਪਹਿਲਾਂ ਕਲਗੀਧਰ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ, ਜਿਨ੍ਹਾਂ ਦੀ ਫਤਿਹ ਆਪਾਂ ਸਾਰਿਆਂ ਨੇ ਸਾਂਝੀ ਕਰਨੀ ਹੈ। ਜਿਤਨੇ ਸਰੀਰ ਆਪਾਂ ਸਾਹਿਬਾਂ ਦੇ ਚਰਨਾਂ ਵਿੱਚ ਜੁੜ ਕੇ ਬੈਠੇ ਹਾਂ, ਸਭ ਤੋਂ ਪਹਿਲਾਂ ਤੁਹਾਡੇ ਚਰਨਾਂ ਵਿੱਚ ਮੈਂ ਬੇਨਤੀ ਕਰਦਾ ਆਪਾਂ ਇਕਾਗਰਤਾ ਬਣਾਉਣੀ। ਜਦੋਂ ਅਸੀਂ ਸੰਗਤ ਵਿੱਚ ਆਏ ਸਾਂ ਨਾ, ਪੰਡਾਲ ਮਹਾਰਾਜ ਦੀ ਰਹਿਮਤ ਸਦਕਾ ਕਾਫੀ ਭਰਿਆ ਹੋਇਆ ਸੀ। ਜਾਂ ਤਾਂ ਫਿਰ ਸਤਸੰਗ ਦੇ ਇਹ ਕਹਿ ਸਕਦੇ ਵੀ ਇੱਥੋਂ ਦੀ ਸੰਗਤ ਢਾਡੀਆਂ ਦੀ ਬਹੁਤੀ ਸ਼ੌਕੀਨ ਨਹੀਂ, ਵੀ ਜਦੋਂ ਢਾਡੀ ਸਿੰਘ ਲੱਗਣ ਲੱਗੇ ਮੇਰੀਆਂ ਭੈਣਾਂ ਉੱਠ ਕੇ ਬਾਹਰ ਚਲੇ ਗਈਆਂ। ਲੰਗਰ ਹਾਲ ਦੇ ਵਿੱਚ ਵੇਖਿਆ ਵਾ ਪ੍ਰਸ਼ਾਦਾ ਪਾਣੀ ਆਪਾਂ ਸਾਰਿਆਂ ਨੇ ਛਕ ਲਿਆ, ਅਸੀਂ ਵੀ ਪਕੌੜੇ ਬੜੇ ਰੱਜ ਕੇ ਚੜ੍ਹਦੀ ਕਲਾ ਦੇ ਨਾਲ ਛਕ ਕੇ ਆਏ ਹਾਂ। ਪਰ ਕਈ ਮੇਰੀਆਂ ਭੈਣਾਂ, ਮੇਰੇ ਵੀਰ, ਮੇਰੇ ਬੱਚੇ, ਭਰਾ ਉੱਥੇ ਬੈਠ ਗਏ ਨੇ ਲੰਗਰ ਹਾਲ ਦੇ ਵਿੱਚ ਹੀ। ਤੇ ਮੈਂ ਸਾਰਿਆਂ ਦੇ ਚਰਨਾਂ ਵਿੱਚ ਬੇਨਤੀ ਕਰਦਾ ਵੀ ਆਪਾਂ ਲਾਹਾ ਕੱਢੀਏ। ਅਸੀਂ ਵੀ ਬਹੁਤ ਦੂਰੋਂ ਰਾਤ ਸਤਸੰਗ ਦਾ ਪ੍ਰੋਗਰਾਮ ਲਾ ਕੇ ਪੋਰਟਲੈਂਡ ਸੈਲਮ ਦੀ ਧਰਤੀ ਸੀਗੀ, ਉੱਥੋਂ ਸਾਰੀ ਰਾਤ ਗੱਡੀ ਚਲਾ ਕੇ ਆਏ ਵੀ ਤੁਹਾਡੇ ਦਰਸ਼ਨ ਕਰਨ ਵਾਸਤੇ। ਜੇ ਤੁਸੀਂ ਬੈਠ ਕੇ ਸਰਵਣ ਸਰਵਣ ਨਾ ਕਰੋ ਤਾਂ ਫਿਰ ਇਹਦਾ ਆਨੰਦ ਨਹੀਂ ਆਉਂਦਾ ਜੀ। ਸਾਰੇ ਚੜ੍ਹਦੀ ਕਲਾ ਦੇ ਨਾਲ ਆਪਾਂ ਹੁਣ ਫਤਿਹ ਬੁਲਾਉਣੀ ਹੈ। ਫਤਿਹ ਬੁਲਾਉਣ ਦੇ ਨਾਲ ਸਤਸੰਗਤ ਹੁੰਦਾ ਕੀ ਹੈ? ਜਿਹੜਾ ਫਤਿਹ ਦੇ ਨਾਲ ਹੈ ਪਿਆਰ ਕਰਦਾ, ਉਹਦੀ ਆਤਮਾ ਫਤਿਹ ਹੈ ਪਾ ਜਾਂਦੀ। ਫਤਿਹ ਬੁਲਾਉਣ ਲੱਗਾ ਜੇ ਕੋਈ ਸੰਕੋਚ ਕਰਦਾ ਹੈ ਤਾਂ ਫਤਿਹ ਉਹਨੂੰ ਵੀ ਫਤਿਹ ਬੁਲਾ ਜਾਂਦੀ। ਸਦਾ ਸੰਗ ਦਾ ਮਨ ਨੂੰ ਰੰਗ ਚੜ੍ਹਦਾ ਹੈ ਤੇ ਵਿੱਚ ਸੰਗਤਾਂ ਫਤਿਹ ਪਾਈਦੀ ਏ। ਲੋਕ ਅੜੀਆ ਜਦੋਂ ਵੀ ਸੰਗਤ ਵਿੱਚ ਆ ਜਾਈਦਾ ਫਿਰ ਕੀ ਕਰੀਦਾ ਪਿਆਰਿਓ? ਉਦੋਂ ਗੱਜ ਵੱਜ ਕੇ ਫਤਿਹ ਬੁਲਾਈਦੀ ਏ। ਫਤਿਹ ਬੁਲਾਉਣ ਦੇ ਨਾਲ ਸਤਸੰਗਤ ਹੁੰਦਾ ਕੀ ਹੈ, ਪਹਿਲਾਂ ਇਸ ਬਾਬਤ ਵਿਚਾਰ ਕਰੀਏ। ਕਈ ਵਾਰੀ ਆਪਾਂ ਸੋਚ ਲੈਂਦੇ ਕਿ ਜਿਹੜਾ ਫਤਿਹ ਬੁਲਾਉਣਾ ਇਕੱਲਾ ਢਾਡੀਆਂ ਦਾ ਕੰਮ ਹੀ ਹੈ, ਤੇ ਜਾਂ ਫਿਰ ਅਸੀਂ ਪੂਰਾ ਜ਼ੋਰ ਲਾ ਕੇ ਸ਼ੇਰ ਸ਼ੁਰ ਪੜ੍ਹ ਕੇ ਐਨ ਚੜ੍ਹਦੀ ਕਲਾ ਦੇ ਨਾਲ ਫਤਿਹ ਬੁਲਾਈ ਦੇ ਨਾ, ਤੇ ਅੱਗੇ ਕਈ ਵਾਰੀ ਸਾਨੂੰ ਜਵਾਬ ਏਦਾਂ ਸਿਰ ਹਿਲਾਉਣ ਦੇ ਨਾਲ ਮਿਲ ਜਾਂਦਾ, ਉਹ ਆਨੰਦ ਨਹੀਂ ਆਉਂਦਾ। ਫਤਿਹ ਬੁਲਾਉਣ ਦੇ ਨਾਲ ਸਤਸੰਗਤ ਹੁੰਦਾ ਕੀ ਹੈ? ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਦੀਵਾਨ ਸਜਿਆ ਹੋਇਆ, ਇਕਾਗਰਤਾ ਬਣਾਇਓ। ਤੇ ਭਾਈ ਮਨੀ ਸਿੰਘ ਜੀ ਨੇ ਸਵਾਲ ਕੀਤਾ, ਕਹਿੰਦੇ ਮਹਾਰਾਜ ਫਤਿਹ ਬੁਲਾਉਣ ਦੇ ਨਾਲ ਹੁੰਦਾ ਕੀ ਹੈ, ਤੇ ਜਿਹੜਾ ਫਤਿਹ ਢਿੱਲੀ ਜਿਹੀ ਬੁਲਾਉਂਦਾ ਉਹਦੇ ਬਾਬਤ ਆਪ ਜੀ ਦਾ ਵਿਚਾਰ ਕੀ ਹੈ? ਕਲਗੀਧਰ ਪਾਤਸ਼ਾਹ ਮਹਾਰਾਜ ਨੇ ਕੀ ਆਖਿਆ? ਕਹਿੰਦੇ ਭਾਈ ਮਨੀ ਸਿੰਘ ਜੀ, ਜਿਹੜਾ ਫਤਿਹ ਢਿੱਲੀ ਜਿਹੀ ਬੁਲਾਉਂਦਾ ਨਾ, ਉਹਦੇ ਵੱਲ ਸਾਡਾ ਖੱਬਾ ਮੋਢਾ ਹੋ ਜਾਂਦਾ। ਖੱਬਾ ਮੋਢਾ, ਮੋਢਾ ਲੱਗਣਾ ਵੀ ਸਤਸੰਗ ਤੇ ਕਿਤੇ ਛੋਟੀ ਜਿਹੀ ਗੱਲ ਥੋੜੀ ਹੈ। ਮੋਢਾ ਲੱਗਾ ਸੀ ਮੱਖਣ ਸ਼ਾਹ ਲੁਬਾਣੇ ਨੂੰ, ਜਿਹੜਾ ਕੂ ਕੂ ਕੇ ਆਖਦਾ ਸੀ, ਕਹਿੰਦਾ ਦੁਨੀਆ ਦੇ ਲੋਕੋ ਮੱਖਣ ਸ਼ਾਹ ਨੇ ਡੁੱਬ ਕੇ ਮਰ ਜਾਣਾ ਸੀ ਜੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਮੋਢਾ ਨਾ ਲਾਉਂਦੇ। ਮੋਢਾ ਲੱਗਾ ਸੀ ਨਾ ਮੱਖਣ ਸ਼ਾਹ ਲੁਬਾਣੇ ਨੂੰ।
ਜਿਹੜਾ ਢਿੱਲੀ ਜਿਹੀ ਫਤਿਹ ਬੁਲਾਉਂਦਾ, ਮਹਾਰਾਜ ਕਹਿੰਦੇ ਉਹਦੇ ਵੱਲ ਸਾਡਾ ਖੱਬਾ ਮੋਢਾ। ਤੇ ਭਾਈ ਮਨੀ ਸਿੰਘ ਨੇ ਦੂਸਰਾ ਸਵਾਲ ਕੀਤਾ, ਕਹਿੰਦੇ ਪਾਤਸ਼ਾਹ ਜਿਹੜਾ ਫਤਿਹ ਬੁਲਾਉਂਦਾ ਹੀ ਨਹੀਂ ਉਹਦੇ ਬਾਬਤ ਤੁਹਾਡਾ ਕੀ ਵਿਚਾਰ ਹੈ? ਕਲਗੀਧਰ ਪਾਤਸ਼ਾਹ ਮਹਾਰਾਜ ਨੇ ਸਹਿ ਸੁਭਾਅ ਆਖਿਆ, ਭਾਈ ਮਨੀ ਸਿੰਘ ਜੀ ਜਿਹੜਾ ਫਤਿਹ ਨਹੀਂ ਬੁਲਾਉਂਦਾ ਨਾ ਉਹਦੇ ਵੱਲ ਸਾਡੀ ਪਿੱਠ ਹੋ ਜਾਂਦੀ ਹੈ, ਪਿੱਠ। ਫਿਰ ਤੀਸਰਾ ਸਵਾਲ ਭਾਈ ਮਨੀ ਸਿੰਘ ਜੀ ਨੇ ਸਾਧ ਸੰਗਤ ਕੀਤਾ, ਕਹਿੰਦੇ ਮਹਾਰਾਜ ਜਿਹੜਾ ਚੜ੍ਹਦੀ ਕਲਾ ਦੇ ਨਾਲ ਫਤਿਹ ਬੁਲਾਵੇ ਉਹਦੇ ਬਾਬਤ ਤੁਹਾਡਾ ਕੀ ਵਿਚਾਰ ਹੈ? ਕਲਗੀਧਰ ਪਾਤਸ਼ਾਹ ਮਹਾਰਾਜ ਰੋਹਬ ਵਿੱਚ ਆਏ, ਕਹਿੰਦੇ ਭਾਈ ਮਨੀ ਸਿੰਘ ਜੀ ਜਿਹੜਾ ਚੜ੍ਹਦੀ ਕਲਾ ਦੇ ਨਾਲ ਫਤਿਹ ਬੁਲਾਉਂਦਾ ਉਹਦੇ ਵੱਲ ਸਾਡਾ ਮੁੱਖ ਹੋ ਜਾਂਦਾ ਹੈ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਹੁਣ ਆਪਾਂ ਆਪਣੇ ਅੰਦਰ ਝਾਤੀ ਮਾਰਨੀ ਹੈ, ਸੱਚੇ ਪਾਤਸ਼ਾਹ ਮਹਾਰਾਜ ਦਾ ਮੁੱਖ ਚਾਹੀਦਾ ਜਾਂ ਮਹਾਰਾਜ ਪਿੱਠ ਕਰਨ ਆਪਣੇ ਵੱਲ? ਬੜੀ ਚੜ੍ਹਦੀ ਕਲਾ ਦੇ ਨਾਲ ਸਾਰਿਆਂ ਨੇ ਗੱਜ ਵੱਜ ਕੇ ਫਤਿਹ ਬੁਲਾਉਣੀ ਹੈ। ਝੁਕਾਓ ਸਾਹਿਬਾਂ ਦੇ ਚਰਨਾਂ ਵਿੱਚ ਸੀਸ, ਅਦਬ ਸਤਿਕਾਰ ਦੇ ਨਾਲ ਆਖੋ ਜੀਓ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਬਹੁਤ ਚੜ੍ਹਦੀ ਕਲਾ ਦੇ ਨਾਲ ਤੁਸੀਂ ਸੰਗਤ ਵਿੱਚ ਸੱਜ ਕੇ ਬੈਠੇ ਹੋ। ਰਜੇਵਿਆਂ ਭਰੀ ਜ਼ਿੰਦਗੀ ਦੇ ਵਿੱਚੋਂ ਕੁਝ ਘੜੀਆਂ, ਕੁਝ ਪਲ ਸਾਹਿਬ ਦੇ ਚਰਨਾਂ ਵਿੱਚ ਬਿਤਾਉਣ ਵਾਸਤੇ ਆਏ ਸਾਧ ਸੰਗਤ। ਜਿਹੜੀ ਸਾਧ ਸੰਗਤ ਹੁੰਦੀ ਹੈ ਨਾ, ਦੋ ਤਰ੍ਹਾਂ ਦੀ ਹੁੰਦੀ ਹੈ, ਦੋ ਤਰ੍ਹਾਂ ਦੀ। ਕਿਵੇਂ? ਇੱਕ ਹੁੰਦੀ ਹੈ ਸੰਗਤ, ਜਿਵੇਂ ਚਾਰ ਬੰਦੇ ਬੈਠੇ ਬੋਹੜ ਥੱਲੇ ਤਾਸ਼ ਕੁੱਟਦੇ ਨੇ ਨਾ, ਉਹਨੂੰ ਵੀ ਆਪਾਂ ਸੰਗਤ ਕਹਿ ਦਿੰਦੇ ਹਾਂ। ਉਹਨੂੰ ਸੰਗਤ ਕਹਿੰਦੇ ਕਿਹੜੀ ਆ? ਉਹਨੂੰ ਆਪਾਂ ਕਹਿੰਦੇ ਆ ਬਹੁਤ ਮਾੜੀ ਸੰਗਤ ਹੈ। ਰੱਬ ਨਾ ਕਰੇ ਜੇ ਕਿਸੇ ਦਾ ਧੀ ਪੁੱਤ ਵਿਗੜਿਆ ਹੋਵੇ ਨਾ, ਨਸ਼ੇ ਦਾ ਆਦੀ ਹੋਵੇ, ਰੱਬ ਨਾ ਕਰੇ, ਤੇ ਆਪਾਂ ਆਪਣੇ ਪੁੱਤ ਨੂੰ ਵਰਜਦੇ ਆ, ਕਹਿੰਦੇ ਪੁੱਤ ਉਹਦੇ ਨਾਲ ਨਹੀਂ ਘੁੰਮਣਾ, ਬਹੁਤ ਮਾੜੀ ਸੰਗਤ ਵਿੱਚ ਹੈ। ਇਹ ਸੰਗਤ ਹੁੰਦੀ ਹੈ ਨਾ। ਦੂਸਰਾ, ਜਿਵੇਂ ਤੁਸੀਂ ਸੱਜ ਕੇ ਬੈਠੇ ਹੋ, ਤੁਹਾਨੂੰ ਮਹਾਰਾਜ ਨੇ ਬੜਾ ਵੱਡਾ ਰੁਤਬਾ ਦਿੱਤਾ, ਤੁਹਾਨੂੰ ਦਿੱਤਾ ਸਤ ਸੰਗਤ ਦਾ ਰੁਤਬਾ। ਤੁਹਾਡੀ ਕਹੀ ਗੱਲ ਤਾਂ ਸਤ ਸੰਗਤ ਗੁਰੂ ਨੇ ਵੀ ਨਹੀਂ ਮੋੜੀ ਸੀ। ਇਤਿਹਾਸ ਗਵਾਹ ਇਸ ਚੀਜ਼ ਦਾ। ਸੰਗਤ ਦੀ ਕਹੀ ਗੱਲ, ਸੰਗਤ ਜ਼ਰੂਰੀ ਨਹੀਂ ਆਪਾਂ ਇਕੱਠ ਨੂੰ ਕਹਿੰਦੇ ਆ। ਹੁਣ ਜੇ ਕੱਲੀ ਇਕੱਠ ਵੇਖਣਾ ਹੋਵੇ ਸਤ ਸੰਗਤ ਹਸਪਤਾਲਾਂ ਦੇ ਵਿੱਚ ਕਿਤੇ ਥੋੜਾ ਇਕੱਠ ਹੈ, ਕਦੀ ਕਿਸੇ ਨੇ ਕਿਹਾ ਸੰਗਤ ਬਹੁਤ ਇਕੱਠੀ ਹੋਈ ਹਸਪਤਾਲ ਦੇ ਵਿੱਚ? ਇਕੱਠ ਕੱਲਾ ਵੇਖਣਾ ਹੋਵੇ ਤੇ ਏਅਰਪੋਰਟਾਂ ਤੇ ਕਿਤੇ ਥੋੜਾ ਹੁੰਦਾ। ਸੰਗਤ ਕਿਹਨੂੰ ਕਹਿੰਦੇ ਨੇ? ਜਿਹੜੇ ਗੁਰੂ ਦੇ ਚਰਨਾਂ ਵਿੱਚ ਭਾਵੇਂ ਚਾਰ ਸਰੀਰ ਕਿਉਂ ਨਾ ਬੈਠੇ ਹੋਣ, ਭਾਵੇਂ ਦੋ ਹੀ ਸਰੀਰ ਕਿਉਂ ਨਾ ਬੈਠੇ ਹੋਣ, ਉਹਨੂੰ ਆਪਾਂ ਸੰਗਤ ਦਾ ਰੁਤਬਾ ਦਿੰਦੇ ਆ। ਮਹਾਰਾਜ ਨੇ ਬੜੀ ਰਹਿਮਤ ਕੀਤੀ ਆ, ਤੁਸੀਂ ਸੱਜ ਕੇ ਬੈਠੇ ਹੋ ਤੇ ਪਾਤਸ਼ਾਹ ਨੇ ਤੁਹਾਨੂੰ ਆਪ ਆਵਾਜ਼ ਮਾਰੀ ਹੈ। ਸਾਧ ਸੰਗਤ ਜੀ, ਬਿਨਾਂ ਭਾਗਾਂ ਤੋਂ ਕਈ ਵਾਰੀ ਤੁਸੀਂ ਵੀ ਚੱਲਦੇ ਜੀਵਨ ਵਿੱਚ ਵੇਖਿਆ ਹੋਣਾ ਵੀ ਘਰੋਂ ਆਪਾਂ ਤੁਰਦੇ ਆ ਐਤਵਾਰ ਨੂੰ ਮਹਾਰਾਜ ਦੇ ਦਰਸ਼ਨ ਕਰਨ ਵਾਸਤੇ ਜਾਂ ਗੁਰੂ ਘਰ ਦੇ ਆਪਾਂ ਸਲਾਹ ਕਰਕੇ ਤੁਰਦੇ ਆ ਪਰਿਵਾਰ ਦੇ ਨਾਲ। ਕਈ ਵਾਰੀ ਕੋਈ ਰਸਤੇ ਵਿੱਚ ਆਪਾਂ ਨੂੰ ਐਸਾ ਕੰਮ ਪੈ ਜਾਂਦਾ, ਆਪਾਂ ਨੂੰ ਰਸਤੇ ਵਿੱਚੋਂ ਮੁੜਨਾ ਪੈ ਜਾਂਦਾ ਹੈ। ਫਿਰ ਉਸ ਚੀਜ਼ ਸੋਚਿਆ ਕਰੋ ਕਿ ਸਾਡੇ ਭਾਗਾਂ ਦੇ ਵਿੱਚ ਅੱਜ ਸਤਸੰਗਤ ਨਹੀਂ ਲਿਖੀ। ਮਹਾਰਾਜ ਨੇ ਤੁਹਾਨੂੰ ਆਪ ਆਵਾਜ਼ ਮਾਰ ਕੇ ਬੁਲਾਇਆ ਹੁੰਦਾ, ਬਿਨਾਂ ਸੱਦੇ ਆਪਾਂ ਕਿਸੇ ਦੇ ਘਰ ਥੋੜੀ ਜਾਂਦੇ ਆ। ਜੇ ਕਿਸੇ ਨੇ ਕੋਈ ਵਿਆਹ ਸ਼ਾਦੀ ਦਾ ਪ੍ਰੋਗਰਾਮ ਰੱਖਿਆ ਹੋਵੇ ਜਾਂ ਖੁਸ਼ੀ ਦਾ ਪ੍ਰੋਗਰਾਮ ਰੱਖਿਆ ਹੋਵੇ, ਬਿਨਾਂ ਸੱਦੇ ਆਪਾਂ ਜਾਂਦੇ ਹੀ ਨਹੀਂ। ਤੇ ਬਿਨਾਂ ਸੱਦੇ ਆਪਾਂ ਗੁਰਦੁਆਰਾ ਸਾਹਿਬ ਵਿੱਚ ਵੀ ਨਹੀਂ ਆਉਂਦੇ। ਮਹਾਰਾਜ ਕੀ ਕਹਿੰਦੇ ਨੇ? ਕਹਿੰਦੇ ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਬਾਣੀ ਗਾਉਣੀ ਹੈ ਮਹਾਰਾਜ ਦੀ। ਬਹੁਤ ਚੜ੍ਹਦੀ ਕਲਾ ਦੇ ਨਾਲ ਤੁਸੀਂ ਇਹ ਸਾਰੇ ਪਰਿਵਾਰ ਫੋਸਟਰ ਫਾਰਮ ਦੇ ਸਾਰੇ ਸਮੂਹ ਕਰਮਚਾਰੀ ਤੇ ਸਮੂਹ ਸਾਰੀ ਟੀਮ ਤੇ ਸਾਧ ਸੰਗਤ ਬੜੀ ਚੜ੍ਹਦੀ ਕਲਾ ਦੇ ਨਾਲ ਤੁਸੀਂ ਸਾਲਾਨਾ ਸ਼ੁਕਰਾਨਾ ਸਮਾਗਮ ਮਨਾ ਰਹੇ ਹੋ। ਸ਼ੁਕਰਾਨਾ ਸਮਾਗਮ ਸਾਧ ਸੰਗਤ। ਕਈ ਵਾਰੀ ਨਾ ਆਪਾਂ ਦਰਬਾਰ ਸਾਹਿਬ ਜਦੋਂ ਹਾਜ਼ਰੀ ਭਰਦੇ ਹਾਂ ਸਾਧ ਸੰਗਤ, ਗੁਰਦੁਆਰਾ ਸਾਹਿਬ ਚ ਆਉਂਦੇ ਹਾਂ, ਜਿਹੜੀਆਂ ਸਾਡੀਆਂ ਅਰਦਾਸਾਂ ਹੁੰਦੀਆਂ ਨੇ ਨਾ ਅਰਦਾਸਾਂ, ਆਪਾਂ ਉਹ ਬਹੁਤ ਚੀਜ਼ਾਂ ਮੰਗਦੇ ਹਾਂ। ਮੰਗਣਾ ਵੀ ਚਾਹੀਦਾ ਇਸ ਗੁਰੂ ਕੋਲੇ ਮੰਗਣਾ, ਹੋਰ ਅਸੀਂ ਮੰਗਣਾ ਕਿਹਦੇ ਕੋਲੇ ਆ? ਮੰਗਦੇ ਕੀ ਆ? ਸੱਚੇ ਪਾਤਸ਼ਾਹ ਘਰ ਦੇ ਦੀਂ ਵਧੀਆ ਸਾਰਾ, ਕੋਠੀਆਂ ਕਾਰਾਂ ਬਖਸ਼ ਦੀਂ, ਬੱਚੇ ਵਧੀਆ ਕੰਮਕਾਰ 'ਚ ਸੈੱਟ ਹੋਣ ਤੇ ਬੈਂਕ 'ਚ ਸਾਧ ਸੰਗਤ ਖਿਮਾ ਕਰਨਾ ਮਿਲੀਅਨ ਬਿਲੀਅਨ ਡਾਲਰ ਵੀ ਚਾਹੀਦਾ। ਇਹ ਅਰਦਾਸਾਂ ਹੁੰਦੀਆਂ ਨੇ, ਸਾਡੀਆਂ ਵੀ ਇਹੀ ਹੈ ਨਾ, ਸਾਰੇ ਆਪਾਂ ਇਹੀ ਅਰਦਾਸਾਂ ਕਰਦੇ ਆ। ਪਰ ਉਹ ਗੁਰਮੁਖ ਰੂਹ ਹੋਵੇਗੀ ਜਿਹੜੀ ਪਾਤਸ਼ਾਹ ਦੇ ਚਰਨਾਂ ਵਿੱਚ ਆ ਕੇ ਕਹੇਗੀ, ਸੱਚਿਆ ਪਾਤਸ਼ਾਹ ਮੇਰਾ ਨਿਤਨੇਮ ਪੱਕਾ ਕਰੀਂ। ਉਹ ਕੋਈ ਵਿਰਲੀ ਰੂਹ ਹੋਵੇਗੀ ਜਿਹੜੀ ਮਹਾਰਾਜ ਦੇ ਚਰਨਾਂ ਵਿੱਚ ਆ ਕੇ ਨਿਤਨੇਮ ਦੀ ਦਾਤ ਬਖਸ਼ਿਸ਼, ਨਿਤਨੇਮ ਮੰਗਦੀ ਹੈ। ਬਹੁਤ ਚੜ੍ਹਦੀ ਕਲਾ ਦੇ ਨਾਲ ਤੁਸੀਂ ਸਾਹਿਬਾਂ ਦੇ ਚਰਨਾਂ ਵਿੱਚ ਸਜ ਕੇ ਬੈਠੋ। ਮੇਰੇ ਤੋਂ ਪਹਿਲਾਂ ਗੁਰੂ ਘਰ ਦੇ ਹਜ਼ੂਰੀ ਰਾਗੀ ਸਾਹਿਬਾਨਾਂ ਨੇ ਬਹੁਤ ਆਨੰਦਮਈ ਕੀਰਤਨ ਕੀਤਾ ਸਾਧ ਸੰਗਤ। ਜਦੋਂ ਕੀਰਤਨ ਕਰ ਰਹੇ ਸਨ, ਮੇਰੇ ਇੱਕ ਦਿਲ ਵਿੱਚ ਗੱਲ ਆਈ, ਮੈਨੂੰ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਸਮਾਂ ਚੇਤੇ ਆਇਆ ਸਾਧ ਸੰਗਤ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਭਾਈ ਮਰਦਾਨਾ ਜੀ ਦੇ ਨਾਲ ਜਾ ਰਹੇ। ਜਦੋਂ ਭਾਈ ਸਾਹਿਬ ਕੀਰਤਨ ਕਰ ਰਹੇ ਸਨ, ਉਹ ਮਾਹੌਲ ਬਣ ਰਿਹਾ ਸੀ, ਮੈਨੂੰ ਉਹ ਸਮਾਂ ਯਾਦ ਆ ਰਿਹਾ ਸੀ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਭਾਈ ਮਰਦਾਨਾ ਜੀ ਨਾਲ ਜਾ ਰਹੇ ਨੇ। ਭਾਈ ਮਰਦਾਨਾ ਜੀ ਨੇ ਇੱਕ ਉਲਾਂਭਾ ਦਿੱਤਾ ਸਾਧ ਸੰਗਤ। ਕਈ ਵਾਰੀ ਨਾ ਆਪਾਂ ਸਾਡੇ ਇਤਿਹਾਸਕਾਰ ਢਾਡੀ ਸਿੰਘ ਜਾਂ ਕਵੀਸ਼ਰ ਸਿੰਘ, ਰਾਗੀ ਸਿੰਘ ਭਾਈ ਮਰਦਾਨਾ ਜੀ ਨੂੰ ਇੱਕ ਹਾਸੋ ਹੋਣਾ ਜਾਂ ਉਹਨਾਂ ਦੀ ਸ਼ਖਸੀਅਤ ਨੂੰ ਆਪਾਂ ਕਹਿ ਦਿੰਦੇ ਸਾਧ ਸੰਗਤ। ਨਹੀਂ, ਜਿਹਦਾ ਯਾਰ ਗੁਰੂ ਨਾਨਕ ਹੋਵੇ ਸਾਧ ਸੰਗਤ, ਉਹ ਕਿਹੋ ਜਿਹੀ ਰੂਹ ਹੋਵੇਗੀ ਜਿਹਦਾ ਯਾਰ ਗੁਰੂ ਨਾਨਕ ਹੈ। ਭਾਈ ਮਰਦਾਨਾ ਜੀ ਕਹਿਣ ਲੱਗੇ, ਸੱਚੇ ਪਾਤਸ਼ਾਹ ਕਿੰਨੇ ਦਿਨ ਹੋ ਗਏ ਤੁਹਾਡੇ ਨਾਲ ਭੁੱਖੇ ਪਿਆਸੇ ਤੁਰੇ ਜਾ ਰਹੇ ਆ, ਪਾਤਸ਼ਾਹ ਮੈਂ ਤੁਹਾਡੇ ਨਾਲ ਹੁਣ ਨਹੀਂ ਰਹਿਣਾ, ਮੈਂ ਤੁਹਾਨੂੰ ਛੱਡ ਕੇ ਚੱਲਿਆ। ਸਾਧ ਸੰਗਤ, ਇਹ ਯਾਰੀ, ਇਹ ਪਿਆਰ ਦੀ ਗੱਲ ਹੁੰਦੀ ਹੈ। ਭਾਈ ਮਰਦਾਨਾ ਜੀ ਨੇ ਆਖਿਆ, ਕਹਿੰਦੇ ਪਾਤਸ਼ਾਹ ਮੈਂ ਹੁਣ ਤੁਹਾਡੇ ਨਾਲ ਰਹਿਣਾ ਨਹੀਂ, ਮੈਂ ਤੁਹਾਨੂੰ ਚੱਲਿਆ ਛੱਡ ਕੇ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਅਕਾਲ ਪੁਰਖ ਦੀ ਜੋਤ, ਅਕਾਲ ਪੁਰਖ ਆਪ ਨੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ। ਸਹਿਜ ਸੁਭਾਅ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਆਖਿਆ, ਕਹਿੰਦੇ ਭਾਈ ਮਰਦਾਨਾ ਆਹ ਗੱਲ ਅੱਜ ਕਹਿ ਦਿੱਤੀ, ਅੱਗੇ ਤੋਂ ਨਾ ਆਖੀਂ ਵੀ ਮੈਂ ਤੈਨੂੰ ਛੱਡ ਕੇ ਚੱਲਿਆ। ਫਿਰ ਭਾਈ ਮਰਦਾਨਾ ਜੀ ਕਹਿੰਦੇ, ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮੈਨੂੰ ਦੱਸੋ ਤੁਸੀਂ ਮੈਨੂੰ ਦਿੱਤਾ ਕੀ ਹੈ, ਮੈਨੂੰ ਦਿੱਤਾ ਕੀ ਹੈ, ਮੈਂ ਤੁਹਾਨੂੰ ਛੱਡ ਕੇ ਚੱਲਿਆ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਨੇ ਆਖਿਆ, ਭਾਈ ਮਰਦਾਨਾ ਇਹ ਗੱਲ ਅੱਗੇ ਤੋਂ ਨਾ ਆਖੀਂ, ਤੈਨੂੰ ਅਸੀਂ ਕੀ ਦਿੱਤਾ ਪੁੱਛਣਾ ਚਾਹੁੰਦਾ ਹੈ? ਤੇ ਭਾਈ ਮਰਦਾਨਾ ਕਹਿੰਦਾ ਦੱਸੋ ਮਹਾਰਾਜ। ਗੁਰੂ ਨਾਨਕ ਸਾਹਿਬ ਸੱਚੇ ਮਹਾਰਾਜ ਕਹਿੰਦੇ ਤੁਹਾਨੂੰ ਅਸੀਂ ਕੀਰਤਨ ਦੀ ਦਾਤ ਬਖਸ਼ਿਸ਼ ਕੀਤੀ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਜਿਹੜੀ ਕੀਰਤਨ ਦੀ ਦਾਤ ਹੈ ਨਾ ਸਤਿ ਸੰਗਤ, ਹਰੇਕ ਕਿਸੇ ਨੂੰ ਨਸੀਬ ਨਹੀਂ। ਇਹ ਕੀਰਤਨ ਦੀ ਦਾਤ ਬਹੁਤ ਅਮੋਲਕ ਦਾਤ ਹੈ ਸਤਿ ਸੰਗਤ। ਇੱਕ ਵਾਰ ਆਖੋ ਜੀ, ਗੁਰੂ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਜੀ। ਆਓ ਆਪਾਂ ਇਤਿਹਾਸ ਨਾਲ ਜੁੜਨ ਦਾ ਯਤਨ ਕਰੀਏ ਜੀ।
ਜਦੋਂ ਰਾਗੀ ਸਿੰਘ ਕੀਰਤਨ ਕਰ ਰਹੇ ਸਨ, ਇਹਨਾਂ ਦੇ ਵਿੱਚੋਂ ਇੱਕ ਸਿੰਘ ਨੇ ਆਖਿਆ ਸੀਗਾ ਵੀ ਸਾਡੀ ਕੌਮ ਆਪਣੇ ਮਰਜੀਵੜੇ ਯੋਧਿਆਂ ਦਾ ਇਤਿਹਾਸ ਭੁੱਲਦੀ ਜਾ ਰਹੀ ਹੈ। ਮੈਨੂੰ ਬੜੀ ਵਧੀਆ ਗੱਲ ਲੱਗੀ ਵੀ ਤੁਸੀਂ ਸਟੇਜ ਉੱਤੇ ਆਖੀ ਨਾ ਗੱਲ। ਸਾਧ ਸੰਗਤ ਸੱਚੀ ਹੈ ਕਿ ਅਸੀਂ ਆਪਣੇ ਵੱਡੇ ਵਡੇਰਿਆਂ ਦਾ, ਆਪਣੇ ਸੂਰਵੀਰ ਯੋਧਿਆਂ ਦਾ ਇਤਿਹਾਸ ਆਪਣੇ ਬੱਚਿਆਂ ਨੂੰ ਕਦੇ ਦੱਸਿਆ ਹੀ ਨਹੀਂ। ਕਈ ਵਾਰੀ ਮਾਵਾਂ ਸਾਨੂੰ ਪ੍ਰੋਗਰਾਮ ਤੋਂ ਬਾਅਦ ਮਿਲਦੀਆਂ ਨੇ, ਮੇਰੀਆਂ ਭੈਣਾਂ ਮਿਲਦੀਆਂ ਨੇ ਕਿ ਸਾਡੇ ਬੱਚੇ ਆਖੇ ਨਹੀਂ ਲੱਗਦੇ। ਇਹ ਲਾਂਭਾ ਹੁੰਦਾ ਘਰੋਂ ਘਰੀ ਮਾਵਾਂ ਦਾ ਵੀ ਸਾਡੇ ਬੱਚੇ ਸਾਡੇ ਆਖੇ ਨਹੀਂ ਲੱਗਦੇ, ਕੇਸ ਨਹੀਂ ਰੱਖਦੇ। ਖਿਮਾ ਕਰਨਾ ਭੈਣੋ, ਬੱਚਿਆਂ ਦਾ ਕਸੂਰ ਨਹੀਂ, ਉਹ ਕਸੂਰ ਆਪਣਾ ਹੈ। ਜਿਹੜੀ ਮਾਂ ਜਦੋਂ ਬੱਚੇ ਦਾ ਸਿਰ ਕਰਦੀ ਹੈ ਜਾਂ ਜਿਹੜੀ ਮਾਂ ਆਪਣੇ ਬੱਚੇ ਦੇ ਦਸਤਾਰ ਬੰਨ੍ਹਦੀ ਹੈ, ਮੂਲ ਮੰਤਰ ਦਾ ਜਾਪ ਕਰੇ, ਜਿਹੜੀ ਮਾਂ ਆਪਣੇ ਬੱਚੇ ਨੂੰ ਦੱਸੇ ਭਾਈ ਗਰਜਾ ਸਿੰਘ ਬੋਤਾ ਸਿੰਘ ਕੌਣ ਸੀ, ਜਿਹੜੀ ਮਾਂ ਆਪਣੇ ਬੱਚੇ ਨੂੰ ਦੱਸੇ ਭਾਈ ਮਨੀ ਸਿੰਘ ਕੌਣ ਸੀ, ਜਿਹੜੀ ਮਾਂ ਆਪਣੇ ਬੱਚੇ ਨੂੰ ਦੱਸੇ ਭਾਈ ਤਾਰੂ ਸਿੰਘ ਕੌਣ ਸੀ, ਜੇ ਸਾਧ ਸੰਗਤ ਫਿਰ ਵੀ ਬੱਚਾ ਕਤਲ ਕਰਾਉਣ ਦਾ ਕੇਸ ਨਾ ਲੈ ਲਵੇ ਤਾਂ ਮੈਨੂੰ ਬਾਹੋਂ ਫੜ ਕੇ ਸਟੇਜ ਤੋਂ ਲਾਹ ਦੇ। ਖਿਮਾ ਕਰਨਾ, ਕਸੂਰ ਸਾਡਾ ਹੈ, ਅਸੀਂ ਬੱਚਿਆਂ ਨੂੰ ਨਾ ਕਿਹਾ ਕਰੀਏ। ਤੇ ਕੱਲੀਆਂ ਮਾਵਾਂ ਦਾ ਕਸੂਰ ਨਹੀਂ, ਵੀਰਾਂ ਦਾ ਵੀ ਕਸੂਰ ਹੈ। ਕਿਉਂਕਿ ਖਿਮਾ ਕਰਨਾ, ਕਈ ਵਾਰੀ ਸਾਡੇ ਵੀਰਾਂ ਨੂੰ ਬਹੁਤਿਆਂ ਨੂੰ ਨਹੀਂ ਇਤਿਹਾਸ ਪਤਾ ਹੁੰਦਾ, ਸਾਨੂੰ ਆਪ ਹੀ ਨਹੀਂ ਪਤਾ ਹੁੰਦਾ ਆਲਮ ਸਿੰਘ ਰਚਣਾ ਕੌਣ ਸੀ, ਭਾਈ ਗਰਜਾ ਸਿੰਘ ਕੌਣ ਸੀ, ਭਾਈ ਬੋਤਾ ਸਿੰਘ ਕੌਣ ਸੀ, ਜੱਸਾ ਸਿੰਘ ਰਾਮਗੜੀਆ ਕੌਣ ਸੀ, ਸਾਨੂੰ ਬਹੁਤਿਆਂ ਨੂੰ ਪਤਾ ਹੀ ਨਹੀਂ ਹੁੰਦਾ। ਪਰ ਤੁਸੀਂ ਸਪੈਸ਼ਲ ਡਿਮਾਂਡ ਦੇ ਨਾਲ ਆਪਣੇ ਪੁਰਾਤਨ ਤੇ ਅਜੋਕੇ ਸ਼ਹੀਦਾਂ ਦਾ ਪ੍ਰਸੰਗ ਸਾਨੂੰ ਹੁਕਮ ਲਾਇਆ ਕਿ ਸਰਵਣ ਕਰਨਾ, ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ। ਆਓ ਇਤਿਹਾਸ ਨਾਲ ਜੁੜੀਏ। ਜਿਹੜੀ ਕੌਮ ਆਪਣੇ ਇਤਿਹਾਸ ਨੂੰ ਭੁੱਲ ਜਾਂਦੀ ਹੈ ਨਾ, ਉਹ ਗਲਤ ਅੱਖਰਾਂ ਵਾਂਗੂ ਮਿਟ ਜਾਇਆ ਕਰਦੀ ਹੈ। ਔਖਾ ਸਮਾਂ ਤੇ ਔਖੀਆਂ ਘਾਟੀਆਂ ਦੀ ਹੋ ਕੇ ਚਾਨਣਾ ਪੰਥ ਵਿਖਾਉਣ ਵਾਲਾ, ਫਿਲਮ ਸੈਂਕੜੇ ਸਾਲ ਦੀ ਘੜੀ ਅੰਦਰ ਐ ਨੇ ਅੱਖੀਆਂ ਸਾਹਮਣੇ ਲਿਆਉਣ ਵਾਲਾ, ਹੋਈਆਂ ਗੱਲਾਂ ਬੀਤੀਆਂ ਪੁਰਾਣੀਆਂ ਦੀ ਵੀ ਨੂਰੀ ਟਰਕ ਵੀ ਝਲਕ ਝਲਕਾਉਣ ਵਾਲਾ, ਕੌਮ ਜਿਸ ਦੇ ਬਾਝੋਂ ਨੀਰੀ ਲੋਥ ਹੁੰਦੀ, ਜਿਹਦੇ ਛੱਪੜ ਤੇ ਮਜ਼ਹਬ ਆਬਾਦ ਹੁੰਦਾ, ਉਹਨੂੰ ਕੌਮ ਦੀ ਜਿੰਦ ਕੀ ਆਖਦੇ ਨੇ? ਸੱਚ ਪੁੱਛੋ, ਉਹ ਇਤਿਹਾਸ ਹੁੰਦਾ।
ਦੁਨੀਆ ਇੱਕ ਮਨਸੂਰ ਤੇ ਮਾਣ ਕਰਦੀ।